ਮਤਲਬ ਜਿਸ ਤਰੀਕੇ ਨਾਲ Punjab ਦੇ ਹਾਲਾਤ ਨੇ ਜਾਂ ਬਲਾਸਟ ਹੋ ਰਹੇ ਨੇ, ਘਰ ਦੇ ਵਿੱਚ ਵੀ ਬਲਾਸਟ ਹੋ ਗਿਆ, ਕਿਸ ਤਰ੍ਹਾਂ ਦੇਖਦੇ ਪਏ ਹੋ?
ਦੇਖੋ, ਮੇਰਾ ਖਿਆਲ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਹੀ Punjab 'ਚ ਹੈ ਨਹੀਂ। ਜਿੱਥੇ ਲੋਕਾਂ ਨੂੰ ਪ੍ਰੋਟੈਕਸ਼ਨ ਕਰਨ ਦੇ ਬਜਾਏ ਪੁਲਿਸ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਤੇ ਲੱਗ ਪਈ ਹੈ। ਹੁਣ ਜਿੱਥੇ ਐਸਟੈਬਲਿਸ਼ ਚੌਂਕੀਆਂ ਵੀ ਸੀ, ਅੱਤਵਾਦ ਦੇ ਟਾਈਮ ਤੇ ਜਦੋਂ ਮਾਹੌਲ ਇੱਥੇ ਵਿਗੜਿਆ, ਪਰਮਨੈਂਟ ਚੌਂਕੀਆਂ ਬੈਠੀਆਂ ਸੀ ਲੋਕਾਂ ਦੀ ਹਿਫਾਜ਼ਤ ਵਾਸਤੇ, ਹੁਣ ਉਹ ਵੀ ਬੰਦ ਕਰ ਦਿੱਤੀਆਂ ਗਈਆਂ। ਥਾਣਿਆਂ ਦੀਆਂ ਕੰਧਾਂ ਚੁੱਕੀਆਂ ਜਾ ਰਹੀਆਂ। ਮੇਰੇ ਆਪਣੇ ਘਰ ਨੂੰ ਜਿਹੜਾ ਰਸਤਾ ਕਾਦੀਆਂ ਚੋਂ ਜਾਂਦਾ ਹੈ, ਉਹ ਸ਼ਾਮ ਨੂੰ 6 ਵਜੇ ਥਾਣੇ ਵਾਲੇ ਬੰਦ ਕਰ ਲੈਂਦੇ, ਕਿਉਂਕਿ ਥਾਣਾ ਉਸੇ ਸੜਕ ਤੇ, ਤੇ ਸਾਰਾ ਸਾਨੂੰ ਵੀ ਸੜਕ ਬਦਲ ਕੇ ਜਾਣਾ ਪੈਂਦਾ। ਤੇ ਤੁਸੀਂ ਮੈਨੂੰ ਦੱਸੋ, ਜਦੋਂ ਪੁਲਿਸ ਸਟੇਸ਼ਨਸ ਵਾਲੇ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ, ਆਮ ਲੋਕ ਜਿਹੜੇ Punjab ਦੇ ਨੇ, ਉਹ ਉਹਨਾਂ ਨੂੰ ਸੁਰੱਖਿਆ ਕੌਣ ਦੇਗਾ ਜੀ? ਮੇਰਾ ਇਹ ਮੰਨਣਾ ਹੈ, ਜੋ ਕੁਝ ਵੀ ਵੈਪਨਸ ਆ ਰਹੇ ਨੇ ਅਕ੍ਰੋਸ ਦੀ ਬਾਰਡਰ, ਇਹ ਬਕਾਇਦਾ ਤੌਰ ਪੁਲਿਸ ਫੋਰਸਸ ਨੂੰ ਇਹਦੇ ਬਾਰੇ ਚੰਗੀ ਤਰ੍ਹਾਂ ਜਾਣਕਾਰੀ, ਕਿਹੜੇ ਲੋਕ ਨੇ ਐਂਟੀ ਨੈਸ਼ਨਲ, ਕਿਹੜੀਆਂ ਏਜੰਸੀਜ਼ ਲੱਗੀਆਂ ਜਿਹੜੀਆਂ ਵੈਪਨ ਵੀ ਪਾਕਿਸਤਾਨ ਤੋਂ ਲੈ ਕੇ ਆ ਰਹੀਆਂ ਤੇ ਨਸ਼ਾ ਵੀ ਲੈ ਕੇ ਆ ਰਹੀਆਂ। ਐਂਡ ਜੋ ਦੋਨੋਂ ਚੀਜ਼ਾਂ ਦੇ ਵਿੱਚ ਮੇਰਾ ਇਹ ਮੰਨਣਾ ਹੈ, ਕਿਉਂਕਿ ਲੰਬਾ ਅਰਸਾ ਸਾਨੂੰ ਸਿਆਸਤ 'ਚ ਹੋ ਗਈ ਹੈ, ਕਿ ਇਹਦੇ ਵਿੱਚ ਪੁਲਿਸ ਦੀ ਹੀ ਪ੍ਰੋਟੈਕਸ਼ਨ ਇਹਨਾਂ ਲੋਕਾਂ ਨੂੰ ਹੈ। ਅੱਜ ਮੈਂ ਇੱਥੇ ਜੈਂਤੀਪੁਰ ਆਇਆ ਤਾਂ ਮੈਂ ਇਹਦੀ ਕੜੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਨਾ ਚਾਹੁੰਦਾ ਕਿ ਇਹ ਪਰਿਵਾਰ ਬਹੁਤ ਦੇਰ ਤੋਂ ਐਂਟੀ ਨੈਸ਼ਨਲ ਫੋਰਸਸ ਦੇ ਖਿਲਾਫ ਅੱਤਵਾਦ ਦੇ ਟਾਈਮ 'ਚ ਵੀ ਲੜਿਆ ਤੇ ਹੁਣ ਵੀ ਲੜ ਰਿਹਾ। ਇਹਦੇ ਵਿੱਚ ਪੁਲਿਸ ਨੂੰ ਆਪਣੇ ਆਪ ਹੀ, ਹੁਣ ਤੁਸੀਂ ਵੇਖੋ, ਇਹਨਾਂ ਦੇ ਘਰ ਤੇ ਬਾਹਰੋਂ ਆ ਕੇ ਬੰਬ ਮਾਰੇ, ਘਰ ਦੇ ਵਿੱਚ ਰਹਿੰਦੇ ਨੇ, ਬੱਚੇ ਵੀ ਇੱਥੇ ਨੇ, ਬੰਦਾ ਵੀ ਕੋਈ ਬੈਠਾ ਹੋਣਾ ਚਾਹੀਦਾ, ਉਹ ਤਾਂ ਕੁਦਰਤੀ ਬਚਾਅ ਹੋ ਗਿਆ। ਬਟ ਮੇਰੀ ਅਪੀਲ ਹੈ ਸਪੈਸ਼ਲੀ ਜਿਹੜੀਆਂ ਪੁਲਿਸ ਐਨਫੋਰਸਿੰਗ ਏਜੰਸੀਜ਼ ਨੇ ਕਿ ਇਹਨਾਂ ਨੂੰ ਆਇਡੈਂਟੀਫਾਈ ਕਰੋ, ਬੰਦੇ ਅਰੈਸਟ ਕੀਤੇ ਜਾਣ। ਆਮ ਜਿਹੜਾ ਪੀਸਫੁਲ ਸਿਟੀਜ਼ਨ ਹੈ Punjab ਦਾ, ਉਹ ਬਿਲਕੁਲ ਇਸ ਟਾਈਮ ਹਤਾਸ਼ਿਤ ਹੋ ਚੁੱਕਿਆ। ਇਹ ਪਰਿਵਾਰ ਇਹਦੇ ਤਗੜਾ ਪਰਿਵਾਰ ਹੈ, ਆਪਣੀ ਪ੍ਰੋਟੈਕਸ਼ਨ ਖੁਦ ਕਰਨ ਦੇ ਕਾਬਿਲ ਹੈ, ਬਟ ਹਰ ਪੰਜਾਬੀ ਹੈ ਨਹੀਂ। ਤੋ ਇਹ ਮੈਨੂੰ ਬਹੁਤ ਇਸ ਗੱਲ ਦਾ ਗਹਿਰਾ ਰੰਜ ਹੈ ਕਿ Punjab ਦੇ ਹਾਲਾਤ ਬਹੁਤ ਮੁਸ਼ਕਲ। ਕਾਂਗਰਸ ਨੇ ਆਪਣੇ ਬਹੁਤ ਵੱਡੇ ਪੈਮਾਨੇ ਤੇ ਕੁਰਬਾਨੀਆਂ ਦੇ ਕੇ ਆਪਣੇ ਕਾਡਰਸ ਦੀਆਂ, ਪੁਲਿਸ ਦੀਆਂ ਵੀ ਹੋਈਆਂ ਉਹਦੇ 'ਚ, ਤੇ Punjab ਨੂੰ ਅਸੀਂ ਫੇਰ ਸ਼ਾਂਤ ਕੀਤਾ ਸੀ। ਅਨਫੋਰਚੂਨਟਲੀ ਜਿੱਦਣ ਦਾ ਇਹ ਭਗਵੰਤ ਮਾਨ ਆਇਆ, ਇੱਕੋ ਬਦਲਾਅ ਆਇਆ ਕਿ ਜਿਹੜੇ ਲੋਕ ਸੁਰੱਖਿਆ ਨਾਲ ਘਰਾਂ 'ਚ ਸੌਂਦੇ ਸੀ, ਉਹ ਹੁਣ ਕੋਈ ਰਾਤ ਬੰਦਾ ਡਰਦਾ ਆਪਣੇ ਘਰ 'ਚ ਵੀ ਨਹੀਂ ਕਿਸੇ ਨੂੰ ਪਤਾ ਕਿ ਮੈਂ ਸੁਰੱਖਿਅਤ ਆਇਆ ਕਿ ਨਹੀਂ। ਮੈਨੂੰ ਕਿਉਂਕਿ ਅਸੀਂ ਤੇ ਟੈਰਰਿਜ਼ਮ ਦਾ ਦੌਰ ਵੀ ਵੇਖਿਆ, ਇਸ ਪਰਿਵਾਰ ਨੇ ਵੀ ਝੱਲਿਆ ਤੇ ਅਸੀਂ ਵੀ ਝੱਲਿਆ। ਸਾਨੂੰ ਤੇ ਉਹੀ ਹਾਲਾਤ ਨਜ਼ਰ ਆਣੇ ਸ਼ੁਰੂ ਹੋ ਗਏ ਕਿ ਨਾ ਇੱਥੇ ਕੋਈ ਸਾਡੀ ਧੀ, ਨਾ ਕੋਈ ਮਾਂ, ਨਾ ਕੋਈ ਸਾਡੀ ਭੈਣ ਸੁਰੱਖਿਅਤ।
ਕੋਈ ਪਰਸ ਲੈ ਕੇ ਜਾਂਦੀ ਤੇ ਪਰਸ ਖੋਹ ਕੇ ਲੈ ਜਾਂਦੇ, ਕੋਈ ਚੇਨੀ ਪਾ ਕੇ ਜਾਂਦੀ ਤੇ ਚੇਨੀ ਗਲੇ ਚੋਂ ਖੋਹ ਲੈਂਦੇ ਨੇ, ਕੋਈ ਵਾਲੀਆਂ ਪਾਉਂਦੀ ਤੇ ਵਾਲੀਆਂ ਖੋਹ ਲੈਂਦੇ ਨੇ। ਬੁਰਾ ਹਾਲ ਹੈ ਨਸ਼ੇ ਦਾ। ਮੇਰਾ ਖਿਆਲ ਹਰ ਤੀਜਾ ਘਰ Punjab 'ਚ, ਹਰ ਤੀਜਾ ਘਰ, ਜੇ ਮੈਂ ਗਲਤ ਨਹੀਂ ਹੋਵਾਂਗਾ, ਇਹ ਇਸ ਨਸ਼ੇ ਦੇ ਚੱਕਰ ਦੇ ਵਿੱਚ ਅੱਜ ਸਾਡੇ ਨੌਜਵਾਨ ਬੱਚੇ ਜਿਹੜੇ ਨੇ ਉਹ ਇਹਦੇ ਵਿੱਚ ਹਰ ਘਰ ਪ੍ਰਭਾਵਿਤ ਹੋ ਗਏ। ਦੱਸੋ, ਜਿੱਥੇ ਨੌਜਵਾਨੀ ਪ੍ਰਭਾਵਿਤ ਇੰਨੇ ਵੱਡੇ ਲੈਵਲ ਤੇ ਹੋ ਗਈ ਹੈ, ਇੱਕ ਪਾਸੇ ਜੋ ਪੜ੍ਹਿਆ ਲਿਖਿਆ ਸੀ, ਚੰਗੀ ਪਨੀਰੀ ਸੀ Punjab ਦੀ, ਉਹ ਬਾਹਰਲੇ ਮੁਲਕਾਂ 'ਚ, ਜਿਹੜੇ ਰਹਿ ਗਏ ਨੇ ਉਹਨਾਂ ਨੂੰ ਸੁਰੱਖਿਆ ਕੋਈ ਨਹੀਂ। ਤੋ ਇਸ ਗੱਲ ਬਾਰੇ ਸਾਨੂੰ ਬਹੁਤ ਵੱਡੀ ਚਿੰਤਾ ਹੈ। ਐਂਡ ਵਿਸ਼ੇਸ਼ ਤੌਰ ਤੇ ਜਿਹੜੀ ਬਾਰਡਰ ਦੀ ਬੈਲਟ ਹੈ, ਇਹ ਟੈਰਰਿਜ਼ਮ ਵੇਲੇ ਵੀ ਸਾਰਿਆਂ ਨਾਲੋਂ ਵੱਧ ਇੱਧਰ ਹੀ ਜ਼ੋਰ ਸੀ ਇਸ ਗੱਲ। ਹੁਣ ਇਹਦੇ ਵਿੱਚ ਜੁਆਇੰਟ ਰਿਸਪੌਂਸਿਬਿਲਿਟੀ ਆਮ ਆਦਮੀ ਪਾਰਟੀ ਦੀ, ਭਗਵੰਤ ਦੀ ਤੇ ਸੈਂਟਰਲ ਗਵਰਨਮੈਂਟ ਦੀ, ਕਿਉਂਕਿ ਕੰਡੇ ਦੀ ਤਾਰ ਤੋਂ ਜੇ ਵੇਖੀਏ ਤੇ ਆ ਜਿਹੜਾ ਤੁਹਾਡਾ ਪਿੰਡ ਹੈ ਜਿੱਥੇ ਅੱਜ ਅਸੀਂ ਜੈਂਤੀਪੁਰ ਬੈਠੇ ਆ, 50 ਕਿਲੋਮੀਟਰ ਤੱਕ ਜਿੰਨੀ ਬਾਰਡਰ ਬੈਲਟ ਆਲਮੋਸਟ 50 ਕਿਲੋਮੀਟਰ ਚ ਆ ਜਾਂਦੀ, ਉੱਥੇ ਬਾਰਡਰ ਸਿਕਿਉਰਿਟੀ ਫੋਰਸ ਵੀ ਜਿਹੜੀ ਹੈ ਉਹ ਵੀ ਓਨੀ ਹੀ ਜ਼ਿੰਮੇਵਾਰ ਹੈ ਜਿੰਨੀ ਸਾਡੀ ਲੋਕਲ Punjab ਪੁਲਿਸ। ਮੈਂ ਸਮਝਦਾ ਇਹਨਾਂ ਦੀ ਕੋਆਰਡੀਨੇਸ਼ਨ ਹੀ ਹੈ ਨਹੀਂ ਆਪਸ ਵਿੱਚ। ਜਿੰਨੀ ਬਾਰਡਰ ਸਿਕਿਉਰਿਟੀ ਫੋਰਸ ਸਾਡੇ ਬਾਰਡਰਸ 'ਚ ਲੱਗੀ ਹੈ ਤੇ ਸਾਡੀ ਪੁਲਿਸ ਫੋਰਸਸ ਹੈ ਨੇ, ਇਹਨਾਂ ਨੂੰ ਦੋਨਾਂ ਨੂੰ ਜੁਆਇੰਟ ਇਹਦੇ ਤੇ ਸਰਵੇਲੈਂਸ ਕਰਨੀ ਚਾਹੀਦੀ, ਆਪਰੇਸ਼ਨ ਕਰਨਾ ਚਾਹੀਦਾ। ਮਾੜੇ ਅਨਸਰ, ਮੇਰਾ ਤਾਂ ਫੇਰ ਮੰਨਣਾ ਇਹ ਹੈ ਕਿ ਬਕਾਇਦਾ ਤੌਰ ਪੁਲਿਸ ਫੋਰਸ ਜੇ ਇਮਾਨਦਾਰੀ ਨਾਲ ਕੰਮ ਕਰੇ, ਇਹਨਾਂ ਨੂੰ ਇੱਕ ਇੱਕ ਬੰਦੇ ਦਾ ਪਤਾ। Punjab ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ, ਸਾਰੀ ਪੋਲੀਟੀਕਲ ਜਮਾਤਾਂ ਨੂੰ ਵੀ ਕਰੂੰਗਾ, ਸਾਰੇ ਪੋਲੀਟੀਕਲ ਲੀਡਰਸ ਨੂੰ ਵੀ ਕਰਾਂਗਾ ਕਿ ਜੋ ਅੱਤਵਾਦ ਦੇ ਵੇਲੇ ਹਾਲਾਤ ਸੀ, ਉਹ ਹਾਲਾਤ ਆਹਿਸਤਾ ਆਹਿਸਤਾ ਬਣਦੇ ਜਾ ਰਹੇ। ਉਦੋਂ ਵੀ ਬਹੁਤ ਭਾਰੀ ਨੁਕਸਾਨ ਹੋਇਆ, 35,000 ਤੋਂ ਵੱਧ ਪੰਜਾਬੀ ਜਿਹੜਾ ਉਹ 15 ਸਾਲ 'ਚ ਸ਼ਿਕਾਰ ਹੋਇਆ ਤੇ ਅੱਜ ਦੇ ਦਿਨ ਤੱਕ ਅਸੀਂ ਆਰਥਿਕ ਤੌਰ ਤੇ ਪੈਰਾਂ ਤੇ ਨਹੀਂ ਆ ਸਕੇ। ਜਦੋਂ ਅੱਤਵਾਦ ਸ਼ੁਰੂ ਹੁੰਦਾ 1978 'ਚ, ਉਦੋਂ ਤੱਕ Punjab ਇੱਕ ਨੰਬਰ ਦਾ, ਆਰਥਿਕ ਤੌਰ ਤੇ ਇੱਕ ਨੰਬਰ ਦਾ ਸੂਬਾ ਸੀ ਹਿੰਦੁਸਤਾਨ 'ਚ। ਪਰ ਕੈਪੀਟਾ ਇਨਕਮ ਸਾਰਿਆਂ ਨਾਲੋਂ ਨੰਬਰ 1। ਜੇ ਕੋਈ ਡਾਟਾ ਚੈੱਕ ਕਰੇ, 1978 ਤੱਕ ਸਾਡੇ ਤੇ ਕਰਜ਼ਾ ਸਾਰਾ 1000 ਕੇ 2000 ਕਰੋੜ ਦਾ ਸੀ, ਨਿਰਾ 1000 ਤੋਂ 2000 ਕਰੋੜ, ਆਲਮੋਸਟ ਰੈਵਨਿਊ ਸਰਪਲਸ ਸਟੇਟ ਸੀ, ਹਾਈਐਸਟ ਪਰ ਕੈਪੀਟਾ ਇਨਕਮ ਸੀ, ਨੌਜਵਾਨਾਂ ਕੋਲ ਕੰਮ ਹੈ ਸੀ। ਜੇ ਉਹ ਪੀਰੀਅਡ 15 ਸਾਲ ਦਾ ਨਾਂ ਦਾ, ਮੇਰਾ ਮੰਨਣਾ ਹੈ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਰਾਜਪੁਰੇ ਤੱਕ ਅੱਜ ਸਾਰਾ ਜੀਟੀ ਰੋਡ ਤੇ ਇੱਕ ਸ਼ਹਿਰ ਹੋਣਾ ਸੀ। ਬਹੁਤ ਵੱਡੀ ਸਾਡੇ ਸਮਾਲ ਸਕੇਲ ਤੇ ਮੀਡੀਅਮ ਸਕੇਲ ਇੰਡਸਟਰੀ ਇੰਨੀ ਕੁ Punjab ਚ ਆ ਰਹੀ ਸੀ, ਨਜ਼ਰ ਲੱਗੀ Punjab ਨੂੰ। ਹੁਣ ਸੇਮ ਸਿਚੁਏਸ਼ਨ ਹੈ ਕਿ ਆਰਥਿਕ ਤੌਰ ਤੇ ਅਸੀਂ ਕਮਜ਼ੋਰ ਹਾਂ। ਇਸ ਟਾਈਮ ਕਰਜ਼ਾ ਸਾਡਾ 3,70,000 ਕਰੋੜ ਦਾ ਹੋ ਗਿਆ, ਜਿਹੜਾ ਕਿਸੇ ਟਾਈਮ ਉਦੋਂ 1000 ਤੋਂ 2000 ਕਰੋੜ ਦਾ ਸੀ।
18ਵੇਂ ਨੰਬਰ ਤੇ ਪਰ ਕੈਪੀਟਾ ਇਨਕਮ 'ਚ Punjab ਚਲਾ ਗਿਆ। ਅਸੀਂ ਅੱਜ ਹਰਿਆਣੇ ਤੇ ਹਿਮਾਚਲ ਤੋਂ ਕਿਤੇ ਪਿੱਛੇ ਚਲੇ ਗਏ। ਭਾਵੇਂ ਤੁਸੀਂ ਐਜੂਕੇਸ਼ਨਲ ਫੈਸਿਲਿਟੀਜ਼ ਵੇਖ ਲਓ, ਭਾਵੇਂ ਤੁਸੀਂ ਹੈਲਥ ਫੈਸਿਲਿਟੀਜ਼ ਵੇਖ ਲਓ, ਤੇ ਲਾਅ ਐਂਡ ਆਰਡਰ ਦੀ ਤੇ ਗੱਲ ਹੀ ਛੱਡ ਲਓ ਜੀ। ਅੱਜ ਕੋਈ ਇੱਥੇ ਕਾਰੋਬਾਰ ਹੈ ਨਹੀਂ। ਸਾਡਾ ਜੇ ਬਾਰਡਰ ਖੁੱਲਿਆ ਹੋਏ ਸੈਂਟਰਲ ਏਸ਼ੀਆ ਦਾ, ਤੇ ਅੰਮ੍ਰਿਤਸਰ ਸਾਹਿਬ ਜਾਂ ਬਾਰਡਰ ਦੀ ਸਾਰੀ ਬੈਲਟ ਤੋਂ ਕੋਈ ਨਾ ਕੋਈ ਨੌਜਵਾਨਾਂ ਕੋਲ ਕੰਮ ਹੁੰਦਾ, ਕਿਸਾਨਾਂ ਕੋਲ ਵੀ ਕੰਮ ਹੁੰਦਾ, ਤੁਹਾਡੀਆਂ ਫੈਕਟਰੀਆਂ ਵਾਲਿਆਂ ਕੋਲ ਵੀ ਕੋਈ ਕੰਮ ਹੁੰਦਾ। ਇੰਨੀ ਜ਼ਿਆਦਾ ਡਿਮਾਂਡ ਹੈ ਅਕ੍ਰੋਸ ਦੀ ਬਾਰਡਰ। ਮੈਂ ਸਾਰੇ ਸੈਂਟਰਲ ਏਸ਼ੀਆ ਦੀ ਗੱਲ ਕਰਨਾ, ਕਿਉਂਕਿ ਇਹ ਟਰਕੀ ਤੋਂ ਬਾਅਦ ਫਿਰ ਸਾਰਾ ਯੂਰਪ ਸ਼ੁਰੂ ਹੋ ਜਾਂਦਾ ਹੈ। ਸਾਰਿਆਂ ਨੂੰ ਇਹਦਾ ਤਰੀਕਾ ਹੀ ਇਹ ਹੈ। ਬਟ ਇਹਦੇ ਵਿੱਚ ਸਾਡੇ ਜਿਹੜੇ ਨੀਰੋ ਸਾਹਿਬ ਨੇ, ਉਹ ਸੁੱਤੇ ਨੇ। ਉਹ ਕਹਿੰਦੇ ਜੋ ਰੋਮ ਜਲ ਰਿਹਾ ਸੀ, ਨੀਰੋ ਬਾਂਸਰੀ ਵਜਾ ਰਿਹਾ ਸੀ। Punjab ਜਲ ਰਿਹਾ ਤੇ ਭਗਵੰਤ ਮਾਨ ਜੀ ਆਪ ਦੀਆਂ ਵੋਟਾਂ ਮੰਗਣ ਦਿੱਲੀ ਗਏ ਨੇ। ਤੁਸੀਂ ਵੇਖੋ ਸਹੀ ਬਦਕਿਸਮਤੀ Punjab ਦੀ। ਮੈਂ Punjab ਦੇ ਲੋਕਾਂ ਤੋਂ ਇਹੀ ਡਿਮਾਂਡ ਕਰ ਰਿਹਾ ਕਿ ਆਪਾਂ ਕਿਹੜੇ ਕੰਮ ਨੂੰ ਇਹਨਾਂ ਨੂੰ ਲੈ ਕੇ ਆਏ ਸੀ, ਕਿਹੜਾ ਬਦਲਾਅ ਇਹ ਕਹਿੰਦੇ ਸੀ ਤੁਹਾਡਾ ਲੈ ਕੇ ਆਵਾਂਗੇ। ਮੇਰੀ ਅੱਜ ਵੀ ਹੁਣੇ ਡਾਇਰੈਕਟਰ ਜਨਰਲ ਪੁਲਿਸ ਨਾਲ ਵੀ ਗੱਲ ਹੋਈ ਹੈ। ਮੈਂ ਉਹਨਾਂ ਨੂੰ ਵੀ ਇਹ ਗੱਲ ਕਹੀ ਕਿ ਇਹਨਾਂ ਦੀ ਜਿਹੜੀ ਪਰਸਨਲ ਸਿਕਿਉਰਿਟੀ, ਉਹਨੂੰ ਵੀ ਸਾਰਾ ਕੁਝ ਧਿਆਨ 'ਚ ਕੀਤਾ ਜਾਏ, ਸਾਰੇ ਪਿੰਡ ਦੀ ਸਿਕਿਉਰਿਟੀ ਤੇ ਇਸ ਏਰੀਏ ਦੀ ਸਿਕਿਉਰਿਟੀ ਨੂੰ ਵੀ ਅਪਗ੍ਰੇਡ ਕੀਤਾ ਜਾਏ। ਤੇ ਕੋਆਰਡੀਨੇਸ਼ਨ, ਮੈਂ ਇੱਕ ਵਾਰ ਫੇਰ ਇਹਨਾਂ ਨੂੰ ਕਹੂੰਗਾ, ਬੀਐਸਐਫ ਤੇ ਇਹਨਾਂ ਦੀ ਜਿਹੜੀਆਂ ਸਾਡੀਆਂ Punjab ਪੁਲਿਸ ਨੇ, ਇਹਨਾਂ ਨੂੰ ਕੋਆਰਡੀਨੇਸ਼ਨ ਦੇ ਵਿੱਚ ਚੱਲਣਾ ਪਏਗਾ ਜੇ ਦੇਸ਼ ਦੀ ਅਸੀਂ ਸੁਰੱਖਿਆ ਚਾਹੁੰਦੇ ਹਾਂ, ਕਿਉਂਕਿ ਅਸੀਂ ਇੰਟਰਨੈਸ਼ਨਲ ਬਾਰਡਰ ਤੇ ਹਾਂ। Punjab ਦਾ ਬਾਰਡਰ ਸੁਰੱਖਿਅਤ ਰੱਖਣਾ ਬਹੁਤ ਜ਼ਰੂਰੀ ਹੈ। ਇਹਦੀ ਗੰਭੀਰਤਾ ਨੂੰ ਵਿਚਾਰ ਕਰਦੇ ਹੋਏ ਜਿਹੜੀ ਮਿਨਿਸਟਰੀ ਆਫ ਹੋਮ ਅਫੇਅਰਸ ਹੈ, ਉਹਨੂੰ ਵੀ ਬਹੁਤ ਜ਼ਿਆਦਾ ਗੰਭੀਰਤਾ ਨਾਲ ਕਸ਼ਮੀਰ ਤੇ Punjab ਵੱਲ ਧਿਆਨ ਦੇਣ ਦੀ ਲੋੜ ਹੈ। ਮਿਹਰਬਾਨੀ।
ਬਾਜਵਾ ਸਾਹਿਬ।
ਅੱਛਾ, ਇੱਕ ਮਿੰਟ। ਇਹ ਜਿਹੜੇ ਅਟੈਕ ਹੋ ਰਹੇ ਨੇ ਪਿਛਲੇ ਦਿਨਾਂ ਤੋਂ, ਗ੍ਰਨੇਡ ਅਟੈਕਸ ਪੁਲਿਸ ਤੇ, ਚੌਕੀਆਂ ਤੇ, ਹੁਣ ਇੱਧਰ ਸਿਵਲ ਤੇ ਵੀ ਹੋ ਗਿਆ ਇੱਕ ਤਰ੍ਹਾਂ। Is it the revival of terrorism again in the Punjab? How do you look it?
ਨਹੀਂ, 100%, 100%। ਤੁਸੀਂ ਮੈਨੂੰ ਦੱਸੋ, ਜਦੋਂ ਇੱਥੇ ਅੱਤਵਾਦ ਦਾ ਦੌਰ ਸੀ, ਉਦੋਂ ਵੀ ਇੱਥੇ ਜਿਹੜੀ ਐਂਟੀ ਨੈਸ਼ਨਲ ਫੋਰਸਸ ਸੀ ਅਕ੍ਰੋਸ ਦੀ ਬਾਰਡਰ, ਉਦੋਂ ਵੀ ਉਹ ਪੂਰੀਆਂ ਐਕਟਿਵ ਸੀ।
ਇਸੇ ਤਰ੍ਹਾਂ ਹੀ ਸ਼ੁਰੂਆਤ ਹੋਈ।
ਇਸ ਤਰ੍ਹਾਂ ਹੀ ਸ਼ੁਰੂਆਤ ਹੋਈ ਸੀ। ਹੁਣ ਤੇ ਉਸ ਤੋਂ ਵੱਧ ਆ ਰਿਹਾ ਜੀ। ਉਹ ਤੇ 15 ਸਾਲਾਂ 'ਚ ਅਖੀਰ ਦੇ ਉੱਤੇ ਵੈਪਨ ਐ ਆਣਾ ਸ਼ੁਰੂ ਹੋਇਆ ਸੀ, ਇੱਥੇ ਤੇ ਸ਼ੁਰੂ 'ਚ ਹੀ ਕੰਮ ਹੋ ਗਿਆ ਜੀ।
ਇਹਦਾ ਮਤਲਬ ਆਤੰਕਵਾਦ ਦੁਬਾਰਾ ਸ਼ੁਰੂ ਹੋ ਸਕਦਾ ਹੈ।
ਵੇਖੋ, ਇੱਥੇ ਤੁਸੀਂ ਮੈਨੂੰ ਇੱਕ ਗੱਲ ਦੀ ਤੁਸੀਂ ਵੇਖੋ, ਚੀਫ ਮਿਨਿਸਟਰ Punjab ਖੁਦ ਬਿਆਨ ਦਿੰਦਾ ਕਿ ਮੈਨੂੰ 600 ਕਰੋੜ ਰੁਪਈਆ ਚਾਹੀਦਾ ਸੈਂਟਰ ਤੋਂ, so that anti drone equipment ਸਾਡੇ ਕੋਲ 80% Punjab ਦੇ ਬਾਰਡਰਸ ਤੇ ਅਸੀਂ ਜੇ ਡਰੋਨ ਉਧਰੋਂ ਆਏ ਤੇ ਉਹਨੂੰ ਕਾਬੂ ਕਰਨ ਤੇ ਉਹਨੂੰ ਅਸੀਂ ਤਬਾਹ ਕਰਨ ਦੇ ਵਿੱਚ ਸਾਡੇ ਕੋਲ ਕੋਈ ਫੈਸਿਲਿਟੀ ਹੈ ਨਹੀਂ। ਤੇ ਮੈਂ ਉਦੋਂ ਹੀ ਕਿਹਾ ਸੀ, ਭਗਵੰਤ ਮਾਨ ਜੀ, ਤੁਸੀਂ ਹੋਮ ਮਿਨਿਸਟਰ ਵੀ ਹੋ, 1000 ਕਰੋੜ ਰੁਪਈਆ ਤੇ ਤੁਸੀਂ ਆਪਣੀ ਮਸ਼ਹੂਰੀਆਂ ਤੇ ਲਾਉਂਦੇ ਹੋ। ਜੇ ਤੁਹਾਡੀ ਸਰਕਾਰ ਦੀ ਪ੍ਰਾਇਓਰਟੀ ਹੋਏ, ਹੋਮ ਮਿਨਿਸਟਰੀ ਤੁਹਾਨੂੰ ਕਦੋਂ ਘੱਲੇ ਨਾ ਘੱਲੇ, ਤੁਸੀਂ 600 ਕਰੋੜ ਰੁਪਈਆ ਇੱਥੇ ਦਿਓ। ਤੁਹਾਡੀ ਪ੍ਰਾਇਓਰਟੀ ਹੈ ਨਹੀਂ। ਤੁਹਾਡੀ ਪ੍ਰਾਇਓਰਟੀ ਹਰ ਏਅਰਪੋਰਟ ਤੇ, ਹਰ ਬੱਸ ਸਟੈਂਡ ਤੇ, ਹਰ ਰੇਲਵੇ ਸਟੇਸ਼ਨ ਤੇ ਭਗਵੰਤ ਮਾਨ ਦੇ ਦਰਸ਼ਨ ਜ਼ਰੂਰ ਹੋਣੇ ਚਾਹੀਦੇ ਨੇ। ਤੁਸੀਂ ਮੈਨੂੰ ਦੱਸੋ ਨਾ, ਉਹਦਾ ਮਤਲਬ ਤੁਹਾਡੀਆਂ ਪ੍ਰਾਇਓਰਟੀਜ਼ ਹੀ ਗਲਤ ਨੇ ਜੀ। 1000 ਕਰੋੜ ਰੁਪਈਆ ਹਰ ਸਾਲ ਇਹ ਆਪਣੀਆਂ ਮਸ਼ਹੂਰੀਆਂ ਤੇ ਲਾਉਂਦੇ। ਜੇ 600 ਕਰੋੜ ਰੁਪਈਆ ਅਸੀਂ ਐਂਟੀ ਡਰੋਨ ਫੈਸਿਲਿਟੀਜ਼ ਤੇ ਲਾਈਏ, ਘੱਟ ਤੋਂ ਘੱਟ ਆਪਣਾ ਬਾਰਡਰ ਤੇ ਸੁਰੱਖਿਅਤ ਕਰੀਏ।
ਜੀ ਬਾਜਵਾ ਸਾਹਿਬ, ਇਹ ਜੋ Punjab ਦੇ ਵਿੱਚ ਹਮਲੇ ਹੋ ਰਹੇ ਹੈ, ਇਸ ਤਰੀਕੇ ਦੇ ਨਾਲ ਬੰਬ ਧਮਾਕੇ ਹੋ ਰਹੇ, ਦਿੱਲੀ ਚੋਣਾਂ ਦੇ ਵਿੱਚ ਇਹਦਾ ਕੋਈ ਅਸਰ ਜਾ ਰਿਹਾ ਜੀ?
ਦੇਖੋ, ਦਿੱਲੀ ਤੇ ਬਹੁਤ ਦੂਰ ਹੈ। ਤੁਸੀਂ ਮੇਰੀ ਸਮਝਦੇ ਹੋ ਗੱਲ, ਦਿੱਲੀ ਦੂਰ ਰਸਤੇ ਹੈ।
ਜੀ।
ਦਿੱਲੀ ਇੱਥੋਂ ਦਾ ਖੜਾਕ ਦਿੱਲੀ ਤੱਕ ਨਹੀਂ ਪਹੁੰਚਦਾ। ਬਟ ਇਹ ਜ਼ਰੂਰ ਹੈ, ਅਸੀਂ ਹੁਣ 10-15 ਦਿਨ ਜਾਵਾਂਗੇ, Punjab ਦੇ ਹਾਲਾਤ ਬਾਰੇ ਦਿੱਲੀ ਦੇ ਲੋਕਾਂ ਨੂੰ ਬਕਾਇਦਾ ਤੌਰ ਅਸੀਂ ਜਾਗਰੂਕ ਕਰਾਂਗੇ ਆਹ ਹਾਲਾਤ, ਕਿਉਂਕਿ ਜੇ Punjab ਵਿਗੜਿਆ ਤੇ ਦਿੱਲੀ ਤੱਕ ਪਹੁੰਚਣ ਨੂੰ ਕਿੰਨਾ ਚਿਰ ਲੱਗਣਾ ਜੀ?
ਬਸ ਉਹ ਜਿਸ ਤਰੀਕੇ ਨਾਲ ਇਹ ਰੈਵਨਿਊ ਦਿੰਦੇ ਆ, ਜੇ ਜਿਹੜਾ ਇਹ ਵਪਾਰ ਕਰਦੇ, Punjab ਉਹਦੇ ਨਾਲ ਚੱਲਦਾ। ਜੇ ਇਹੋ ਜਿਹੇ ਵਪਾਰੀ ਸੁਰੱਖਿਅਤ ਨਹੀਂ ਤੇ ਸਿਵਲੀਅਨਸ ਕਿਸ ਤਰ੍ਹਾਂ ਆਪਣੀ ਸੇਫਟੀ ਨੂੰ ਮਹਿਸੂਸ ਕਰੇਗਾ ਜੀ?
ਮੈਂ ਤਾਂ ਤੁਹਾਨੂੰ ਇਹੀ ਗੱਲ ਆਲਰੇਡੀ ਕਹਿ ਰਿਹਾ ਕਿ ਇੱਥੇ ਕੋਈ ਰੈਵਨਿਊ ਦੇ ਤੇ ਭਾਵੇਂ ਨਾ ਦੇ, ਜਿਹੜਾ ਇਸ ਦੇਸ਼ ਦਾ ਸਿਟੀਜ਼ਨ ਹੈ, ਉਹਦੀ ਜ਼ਿੰਦਗੀ ਨੂੰ ਪ੍ਰੋਟੈਕਟ ਕਰਨਾ ਨੈਸ਼ਨਲ ਗਵਰਨਮੈਂਟ ਦਾ ਕੰਮ ਵੀ ਹੈ ਤੇ ਸੂਬੇ ਦੀ ਸਰਕਾਰ ਦਾ ਵੀ। ਇਹ ਨਹੀਂ ਗੱਲ ਕਿ ਕੋਈ ਰੈਵਨਿਊ ਦਿੰਦਾ ਸੀ ਇਕੱਲਾ ਉਹਨੂੰ ਹੀ ਪ੍ਰੋਟੈਕਟ ਕਰਨਾ ਹੈ। ਜਿਹਦਾ ਜਨਮ ਇਸ ਸੂਬੇ ਵਿੱਚ ਹੋਇਆ ਤੇ ਇਸ ਦੇਸ਼ 'ਚ ਹੋਇਆ, ਉਹ ਭਾਵੇਂ ਅਮੀਰ ਹੈ ਭਾਵੇਂ ਗਰੀਬ ਹੈ, we will have to protect every single citizen of the country.
Bajwa Sahib.